ਪਿੰਡ ਕਲੇਰਾਂ ਦੇ ਮੌਜੂਦਾ ਸਰਪੰਚ ਨੇ ਬਿਨਾਂ ਮਨਜ਼ੂਰੀ ਤੋਂ ਸ਼ਮਸ਼ਾਨ ਘਾਟ 'ਚੋਂ ਦਰੱਖਤ ਪਟਾਏ। ਜ਼ਿਲ੍ਹਾ ਫਰੀਦਕੋਟ ਦੇ ਪਿੰਡ ਕਲੇਰਾਂ ਦੇ ਕਲੱਬ ਪ੍ਰਧਾਨ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਇੱਥੋਂ ਦੇ ਮੌਜੂਦਾ ਸਰਪੰਚ ਨੇ ਬਿਨਾਂ ਮਨਜ਼ੂਰੀ ਤੋਂ ਸ਼ਮਸ਼ਾਨ ਘਾਟ 'ਚੋਂ ਦਰੱਖਤ ਪਟਾਏ ਨੇ। ਸਾਨੂੰ ਦਰੱਖਤ ਪੱਟਣ ਦੀ ਬਜਾਏ ਹੋਰ ਦਰੱਖਤ ਲਗਾਉਣੇ ਚਾਹੀਦੇ ਹਨ। ਦਰੱਖਤਾਂ ਤੋਂ ਸਾਨੂੰ ਆਕਸੀਜਨ ਮਿਲਦੀ ਹੈ, ਜੋ ਕਿ ਸਾਹ ਲੈਣ ਲਈ ਬਹੁਤ ਹੀ ਜ਼ਰੂਰੀ ਹੁੰਦੀ ਹੈ। ਉਹਨਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਉਸ ਤੇ ਬਣਦੀ ਕਾਰਵਾਈ ਕੀਤੀ ਜਾਵੇ। ਪ੍ਰਸ਼ਾਸਨ ਨੇ ਵਿਸ਼ਵਾਸ ਦਿਵਾਇਆ ਕਿ ਉਸ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। KSK news channel ਤੋਂ ਪੱਤਰਕਾਰ ਕੁਲਦੀਪ ਸਿੰਘ ਅਤੇ ਗੁਰਜੰਟ ਭੱਟੀ ਦੀ ਇਹ ਰਿਪੋਰਟ।
ਰਣਜੀਤ ਸਿੰਘ ਜੀ।
ਹਾਂਜੀ।
ਰਣਜੀਤ ਸਿੰਘ।
ਤੁਸੀਂ ਕੀ ਮਾਮਲਾ
ਮਾਮਲਾ ਆਪਣਾ ਪਿੰਡ ਕਲੇਰ ਸੀਗਾ ਜੀ।
ਹਾਂਜੀ।
ਸ਼ਮਸ਼ਾਨ ਘਾਟ ਦੇ ਵਿੱਚ ਦਰਖਤ ਲੱਗੇ ਸੀਗੇ 7-8, ਕਾਫੀ ਵੱਡੇ ਹਰਿਆਲੀ ਵਾਲੇ ਦਰਖਤ ਸੀਗੇ ਜੀ। ਉਹ ਸਰਪੰਚ ਸਾਹਿਬ ਜਗਜੀਤ ਸਿੰਘ ਨੇ ਕਲੇਰ ਪਿੰਡ ਦੇ ਬਿਨਾਂ ਕੋਈ ਮਨਜ਼ੂਰੀ ਲਏ। ਵੈਸੇ ਤਾਂ ਆਪਾਂ ਦਰਖਤ, ਤੁਹਾਨੂੰ ਪਤਾ ਵੀ ਵਾਤਾਵਰਨ ਪ੍ਰਤੀ ਕਿੰਨੇ ਦਰਖਤਾਂ ਦੀ ਲੋੜ ਆ, ਆਪਾਂ ਤਾਂ ਲਾਉਣੇ ਵੀ ਹੈ ਜੀ। ਆਪਣਾ ਕਲੱਬ ਪ੍ਰਧਾਨ ਆ ਮਨਮੋਹਨ ਕਲੱਬ ਦਾ। ਆਪਾਂ ਚਾਹੁੰਦੇ ਵੀ ਦਰਖਤ ਸ਼ਮਸ਼ਾਨ ਘਾਟ ਦੇ ਵਿੱਚ ਬਿਨਾਂ ਮਨਜ਼ੂਰੀ ਲਏ ਤੇ ਦਰਖਤਾਂ ਦੇ ਬੰਦੇ ਵੀ ਨਹੀਂ ਪੜਦੇ, ਤੇ ਕਾਨੂੰਨੀ ਕਾਰਵਾਈ ਚਾਹੁੰਦੇ ਹਾਂ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਇੱਦਾਂ ਦੇ।
ਹੁਣ ਤੁਸੀਂ ਕਿਹੜੇ ਅਫਸਰਾਂ ਨੂੰ?
ਹੁਣ ਆਪਾਂ ਡੀਜੀ ਸਾਹਿਬ ਨੂੰ ਦਰਖਾਸਤ ਦੇ ਚੁੱਕੇ ਹਾਂ ਜੀ, ਐਸਐਸਪੀ ਸਾਹਿਬ ਨੂੰ ਦੇ ਚੁੱਕੇ ਹਾਂ। ਕਾਨੂੰਨੀ ਕਾਰਵਾਈ ਮਹਿਕਮੇ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਬਣਦੀ ਕਾਰਵਾਈ ਜ਼ਰੂਰ ਕਰਾਂਗੇ।
ਇੱਕ ਮੇਰੇ ਕੋਲ ਹੁਣੇ ਦਰਖਾਸਤ ਆਈ ਹੈ, ਅਜੀਤ ਸਿੰਘ ਵਾਸੀ ਕਲੇਰ ਦੇ ਰਹਿਣ ਵਾਲੇ ਨੇ। ਇਹਨਾਂ ਨੇ ਦਰਖਾਸਤ ਇੱਕ ਦਿੱਤੀ ਹੈ, ਜਿਹੜੇ ਕੋਈ ਸ਼ਮਸ਼ਾਨ ਘਾਟ ਦੇ ਵਿੱਚ ਕੋਈ ਪੁਰਾਣੇ ਦਰਖਤ ਸੀਗੇ, ਉਸ ਬਾਰੇ ਇਹਨਾਂ ਨੇ ਦਰਖਾਸਤ ਵਿੱਚ ਮੈਂਸ਼ਨ ਕੀਤਾ ਹੈ ਵੀ ਉਹ ਦਰਖਤ ਜਿਹੜੇ ਕਿਸੇ ਵੱਲੋਂ ਪੱਟੇ ਗਏ ਨੇ, ਤੇ ਅਸੀਂ ਹੁਣੇ ਹੀ ਪੁਲਿਸ ਪਾਰਟੀ ਭੇਜਦੇ ਹਾਂ ਤੇ ਦੇਖਦੇ ਹਾਂ ਉਸ ਤੇ ਵੀ ਜੇ ਕੋਈ ਦਰਖਤ ਪਏ ਨੇ, ਅਸੀਂ ਉਹਨਾਂ ਨੂੰ ਵੀ ਆਪਦੇ ਕਬਜ਼ੇ 'ਚ ਲੈਂਦੇ ਹਾਂ ਤੇ ਜਿਹੜੀ ਇਸ ਤੇ ਬਣਦੀ ਹੋਈ ਕਾਰਵਾਈ ਉਹ ਕਰਾਂਗੇ।